S.S.P ਸਾਹਿਬ, ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਜੀ, ਅੱਜ ਅਸੀਂ ਪ੍ਰੀ ਪਲੈਨਿੰਗ ਔਰ ਇੱਕ ਸਿਕਿਉਰਿਟੀ ਰਿਵਿਊ ਵਾਸਤੇ ਅੱਜ ਆਏ ਨੇ, ਤਾਂ ਕਿ ਜਿਤਨੇ ਵੀ ਸੰਗਤ ਬਾਹਰੋਂ ਆਨੀ ਹੈ, ਪੂਰੀ ਸ਼ਰਧਾ ਭਾਵ ਨਾਲ ਆਨੀ ਹੈ।
ਕਿੰਨੀ ਗੈਦਰਿੰਗ ਹੋ ਸਕਦੀ ਹੈ ਆਈਡੀਆ?
ਜੀ, that is yet to be seen, but ਸਾਡੇ ਪ੍ਰਬੰਧ ਪ੍ਰੋਪਰ।
S.S.P ਡਾ. ਪ੍ਰਿਗਿਆ ਜੈਨ ਸਾਡੇ ਨਾਲ ਜੁੜੇ ਆ। ਸਮਾਗਮ ਹੋ ਰਿਹਾ ਮੰਡੀ ਦੇ ਵਿੱਚ ਨਿਰੰਕਾਰੀ ਭਾਈਚਾਰਾ ਵੱਲੋਂ, ਤਾਂ ਗੱਲਬਾਤ ਕਰਦੇ ਆ। S.S.P ਸਾਹਿਬ, ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਜੀ, ਅੱਜ ਅਸੀਂ ਪ੍ਰੀ ਪਲੈਨਿੰਗ ਔਰ ਇੱਕ ਸਿਕਿਉਰਿਟੀ ਰਿਵਿਊ ਵਾਸਤੇ ਅੱਜ ਆਏ ਨੇ, ਤਾਂ ਕਿ ਜਿਤਨੇ ਵੀ ਸੰਗਤ ਬਾਹਰੋਂ ਆਨੀ ਹੈ, ਪੂਰੀ ਸ਼ਰਧਾ ਭਾਵ ਨਾਲ ਆਨੀ ਹੈ, ਉਹਨੂੰ ਅਸੀਂ ਇੱਕ ਸਮੂਥ ਔਰ ਸੀਮਲੈਸ ਟ੍ਰੈਫਿਕ ਪ੍ਰੋਪਰ ਅਰੇਂਜਮੈਂਟਸ ਉਹਨਾਂ ਨੂੰ ਦੇ ਪਾਏ ਔਰ ਇੱਕ ਪ੍ਰੋਪਰ ਅਰੇਂਜਮੈਂਟ ਆਪਾਂ ਇੱਥੇ ਕਰ Yes, that has already been pre identified.
ਪਾਰਕਿੰਗ ਵਗੈਰਾ ਪੂਰੇ ਪ੍ਰਬੰਧ ਨੇ?
ਉਹਦੇ ਅਰੇਂਜਮੈਂਟਸ ਫਿਰ ਉਸ ਖਾਕੇ ਦੇ ਹਿਸਾਬ ਨਾਲ ਹੀ ਅੱਗੇ ਚੱਲਣ।
ਕਿੰਨੀ ਗੈਦਰਿੰਗ ਹੋ ਸਕਦੀ ਹੈ ਆਈਡੀਆ?
ਜੀ, that is yet to be seen, but ਸਾਡੇ ਪ੍ਰਬੰਧ ਪ੍ਰੋਪਰ।
Thank you. ਤੁਸੀਂ ਦੇਖ ਸਕਦੇ ਹੋ S.S.P ਡਾ. ਪ੍ਰਿਗਿਆ ਜੈਨ ਕੋਟਕਪੂਰਾ ਦੇ ਵਿੱਚ ਪਹੁੰਚੇ ਆ, ਤਾਂ ਇੱਥੇ ਨਿਰੰਕਾਰੀ ਭਾਈਚਾਰੇ ਵੱਲੋਂ ਅੱਜ ਕਾਫੀ ਵੱਡਾ ਸਮਾਗਮ ਜਿਹੜਾ ਹੈਗਾ ਉਹ ਕਰਵਾਇਆ ਜਾ ਰਿਹਾ, ਤਾਂ ਉਸ ਨੂੰ ਲੈ ਕੇ ਅੱਜ S.S.P ਉਸ ਸਮਾਗਮ ਦਾ ਜਿਹੜਾ ਹੈਗਾ ਉਹ ਜਾਇਜ਼ਾ ਲੈਣ ਵਾਸਤੇ ਪਹੁੰਚੇ ਸੀ ਕਿ ਕੀ ਇਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਹੈਗੇ ਆ ਉਹ ਸਹੀ ਨੇ। ਕੈਮਰਾ ਪਰਸਨ ਕ੍ਰਿਸ਼ਨ ਦੇ ਨਾਲ ਮੈਂ ਸੁਰਜਿੰਦਰ, Lok insaf Tv, ਕੋਟਕਪੂਰਾ।